ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅਸੀਂ ਖੜੇ ਹਾਂ ਬਠਿੰਡਾ ਦੇ ਵਿਜੀਲੈਂਸ ਦਫ਼ਤਰ, ਜਿੱਥੇ ਲਗਾਤਾਰ ਜਿਹੜੇ ਭ੍ਰਿਸ਼ਟਾਚਾਰੀ ਆ ਉਹਨਾਂ ਦੇ ਖਿਲਾਫ ਵਿਜੀਲੈਂਸ ਵੱਲੋਂ ਕਾਰਵਾਈ ਕੀਤੀ ਜਾਂਦੀ ਆ। ਉਹਨਾਂ ਦੇ ਖਿਲਾਫ ਮਾਮਲੇ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਵੀ ਭੇਜਿਆ ਜਾਂਦਾ। ਜੇ ਅੱਜ ਦੀ ਗੱਲ ਕੀਤੀ ਤਾਂ ਵਿਜੀਲੈਂਸ ਵਿਭਾਗ ਬਠਿੰਡਾ ਵੱਲੋਂ ਰਾਮਪੁਰਾ ਫੂਲ ਵਿਖੇ ਇੱਕ ਪਟਵਾਰੀ ਨੂੰ ਰਿਸ਼ਵਤ ਦੇ ਮਾਮਲੇ ਵਿੱਚ ਮਾਮਲਾ ਦਰਜ ਕਰਕੇ ਹਿਰਾਸਤ ਵਿੱਚ ਲੈ ਕੇ ਜੇਲ੍ਹ ਭੇਜ ਦਿੱਤਾ ਗਿਆ। DSP ਕੁਲਵੰਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਰਕਾਰ ਵੱਲੋਂ ਠੇਕੇ ਤੇ ਪਟਵਾਰੀ ਰੱਖੇ ਹੋਏ ਸੀ ਤੇ ਇਹਦਾ ਜਿਹੜਾ ਕੰਮ ਸੀਗਾ ਇੰਤਕਾਲ ਵਗੈਰਾ ਚੜਾਉਣੇ ਹੁੰਦੇ ਸੀ, ਜਿਸ ਦੇ ਮਾਮਲੇ ਵਿੱਚ ਇੱਕ ਕੇਸ ਸੀ, ਇਕਬਾਲ ਸਿੰਘ ਦੇ ਨਾਮ ਵਿਅਕਤੀ ਸੀ ਜਿਸ ਨੇ ਕੋਈ ਆਪਣਾ ਕੰਮ ਕਰਵਾਉਣਾ ਸੀ। ਉਸ ਮਾਮਲੇ ਵਿੱਚ ਬਲਜੀਤ ਸਿੰਘ ਨਾਮ ਦੇ ਪਟਵਾਰੀ ਵੱਲੋਂ ਉਹਨਾਂ ਤੋਂ 10,000 ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਗਈ, ਜਿਸ ਦੇ ਮਾਮਲੇ ਵਿੱਚ ਉਹਨਾਂ ਦੀ 6000 ਰੁਪਏ ਵਿੱਚ ਸੈਟਿੰਗ ਹੋ ਗਈ ਸੀ। ਉਹਨਾਂ ਨੇ 2000 ਰੁਪਏ ਤਾਂ ਪਹਿਲਾਂ ਦੇ ਦਿੱਤਾ ਸੀ ਤੇ ਅੱਜ ਜਿਹੜਾ 4000 ਰੁਪਏ ਉਹਨਾਂ ਨੂੰ ਦਿੱਤਾ, ਜਿਸ ਦੇ ਮਾਮਲੇ ਵਿੱਚ ਜਿਹੜਾ ਸ਼ਿਕਾਇਤਕਰਤਾ ਉਹ ਵਿਜੀਲੈਂਸ ਵਿਭਾਗ ਕੋਲੇ ਪਹੁੰਚਿਆ ਤੇ ਉਹ 4000 ਰੁਪਇਆ ਲੈ ਕੇ ਉਸ ਪਟਵਾਰੀ ਬਲਜੀਤ ਸਿੰਘ ਦੇ ਨਾਮ ਪਟਵਾਰੀ ਨੂੰ ਦੇ ਦਿੱਤਾ ਗਿਆ ਤੇ ਵਿਜੀਲੈਂਸ ਵਿਭਾਗ ਵੱਲੋਂ ਰੰਗੇ ਹੱਥੀਂ ਫੜ ਲਿਆ ਗਿਆ ਅਤੇ ਉਸ ਦੇ ਖਿਲਾਫ ਮਾਮਲਾ ਦਰਜ ਕਰਕੇ ਅੱਜ ਮੈਡੀਕਲ ਕਰਵਾ ਕੇ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ। ਅੱਜ ਬਠਿੰਡਾ ਦੀ ਵਿਜੀਲੈਂਸ ਵਿਭਾਗ ਦੀ ਟੀਮ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਆ। ਪਿਛਲੇ ਦਿਨੀਂ ਵੀ ਕਾਫੀ ਜਿਹੜੇ ਮਾਮਲੇ ਰਿਸ਼ਵਤ ਦੇ ਮਾਮਲੇ ਵਿੱਚ ਉਹਨਾਂ ਨੇ ਕਾਫੀ ਵਿਅਕਤੀਆਂ ਨੂੰ ਹਿਰਾਸਤ ਵਿੱਚ ਵੀ ਲਿਆ ਤੇ ਮਾਮਲੇ ਵੀ ਦਰਜ ਕੀਤੇ ਗਏ। ਤੇ ਅੱਜ ਵਿਜੀਲੈਂਸ ਵਿਭਾਗ ਦੇ DSP ਕੁਲਵੰਤ ਸਿੰਘ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਜਿਹੜਾ ਸਾਡੇ ਕੋਲ ਇੱਕ ਕੰਪਲੇਨੈਂਟ ਇਕਬਾਲ ਸਿੰਘ ਨੇ ਕੰਪਲੇਂਟ ਕੀਤੀ ਸੀਗੀ। ਬਲਜੀਤ ਸਿੰਘ ਨਾਂ ਦਾ ਪਟਵਾਰੀ ਹੈ ਜੀ, ਜਿਹੜੇ ਫੂਲ ਪੋਸਟਡ ਹੈ। ਉਹ ਠੇਕੇ ਦੇ ਉੱਤੇ ਜਿਹੜੇ ਪਟਵਾਰੀ ਰੱਖੇ ਹੋਏ ਨੇ ਉਹਨਾਂ ਦੇ ਵਿੱਚ ਉਹਦੇ ਕੋਲੇ ਵਿਰਾਸਤ ਇੰਤਕਾਲ ਚੜ੍ਹਾਉਣ ਵਾਸਤੇ, ਦਰਜ ਕਰਾਉਣ ਵਾਸਤੇ ਉਹਨਾਂ ਨੇ ਪੈਸਿਆਂ ਦੀ ਡਿਮਾਂਡ ਕੀਤੀ ਸੀ। ਇਹਦੇ ਤੋਂ 10,000 ਦੀ ਕੁੱਲ ਮੰਗ ਕੀਤੀ ਸੀ, ਪਰ ਉਹਦੇ 'ਚ ਉਹਨਾਂ ਦੀ 6000 ਰੁਪਏ ਦੇ ਵਿੱਚ ਉਹਨਾਂ ਨੇ ਗੱਲ ਤੈਅ ਕਰ ਲਈ। ਜਿਹੜਾ 2000 ਕੱਲ੍ਹ ਲੈ ਲਿਆ ਸੀ ਤੋਂ ਅੱਜ ਜਿਹੜਾ ਸਾਡੇ ਕੋਲ ਉਹਨਾਂ ਨੇ ਕੰਪਲੇਂਟ ਕੀਤੀ ਵੀ 4000 ਰੁਪਏ ਹੋਰ ਮੰਗ ਰਿਹਾ ਸਾਡੇ ਤੋਂ ਪਟਵਾਰੀ, ਤਾਂ ਉਹਦੇ 'ਚ ਸਾਡੀ ਟੀਮ ਨੇ ਜਿਹੜਾ ਉੱਥੇ ਰੇਡ ਕੀਤਾ, ਉਹਦੇ 'ਚ ਜਿਹੜੀ ਉਹਦੇ ਤੋਂ 4000 ਦੀ ਰੈੱਡ ਹੈਂਡਡ ਰਿਕਵਰੀ ਹੋਈ ਹੈ ਬਲਜੀਤ ਸਿੰਘ ਪਟਵਾਰੀ ਤੋਂ।
ਇਹ ਠੇਕੇ ਤੇ ਰੱਖਿਆ ਸੀ, ਇਹ ਠੇਕੇ ਵਾਲਾ ਜੀ?
ਠੇਕੇ ਵਾਲਾ ਪਟਵਾਰੀ ਹੈ। 10 ਤਰੀਕ, ਇਹ ਜਿਹੜੀ 31 ਤਰੀਕ, 31 ਮਾਰਚ ਨੂੰ ਇਹਦਾ ਠੇਕਾ ਖਤਮ ਹੋ ਰਿਹਾ ਜੀ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਸੀਂ ਇੱਥੇ ਚੱਲੇ ਸੀਗੇ। ਮੁਕੱਦਮੇ ਦੇ ਵਿੱਚ ਉਹਦੇ ਖਿਲਾਫ ਕਾਰਵਾਈ ਹੋ ਰਹੀ ਹੈ ਜੀ, ਉਹਦਾ ਅਰੈਸਟ ਕਰ ਲਿਆ ਮੌਕੇ ਤੇ।
ਪਹਿਲਾਂ ਤਾਂ ਨਹੀਂ ਕੋਈ ਮਾਮਲਾ ਜੀ ਉਹਦੇ ਤੇ?
ਪਹਿਲਾਂ ਅਜੇ ਵੈਰੀਫਾਈ ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕੋਈ ਹੋਰ ਵੀ ਸਾਥੀ ਹੋਏ ਕੋਈ ਨਾ ਵੀ ਇਕੱਲਾ ਪਟਵਾਰੀ?
ਇਕੱਲਾ ਪਟਵਾਰੀ ਹੈ।
ਠੀਕ ਹੈ।